ਖੜੀ ਬਾਂਹ ਕਰ Punjab ਦੇ ਜੰਗਲਾਂ 'ਚ ਤਪੱਸਿਆ ਕਰ ਰਹੇ ਅਘੋਰੀ ਨਾਗਾ ਸਾਧੂ ਪੱਚੀ ਸਾਲਾਂ ਦੀ ਘੋਰ ਤਪੱਸਿਆ 'ਚ ਵਧੇ ਇੱਕ ਇੱਕ ਫੁੱਟ ਨੌ, ਮੂੰਹੋਂ ਨਿਕਲੇ ਹਰ ਬਚਨ ਸੰਤਾਂ ਦੇ ਹੁੰਦੇ ਸੱਚ।
ਜਦੋਂ ਮੈਨੂੰ ਇੱਥੇ ਲੈ ਕੇ ਆਏ ਸੀ ਤਾਂ ਮੈਨੂੰ ਚੱਕ ਕੇ ਲੈ ਕੇ ਆਏ ਸੀਗੇ, ਮੈਨੂੰ ਆਪ ਨੂੰ ਸੁਰਤ ਨਹੀਂ ਸੀਗੀ।
ਆਹ ਮੁੰਡਾ ਖੜਾ ਤੁਹਾਡੇ ਸਾਹਮਣੇ ਆ, ਬਾਬੇ ਦੇ ਬਚਨਾਂ ਨਾਲ ਹੀ ਠੀਕ ਹੋਇਆ ਜੀ ਇਹ। ਪਹਿਲਾਂ ਦਵਾਈ ਨਹੀਂ ਲੱਗਦੀ ਸੀ, ਡਾਕਟਰ ਨੇ ਜਵਾਬ ਦੇ ਦਿੱਤਾ ਸੀਗਾ ਕਿ ਤੁਸੀਂ ਲੈ ਜਾਓ ਵੀ ਸੇਵਾ ਕਰ ਲਓ ਜਿਹੜੀ ਕਰਨੀ ਹੈ ਤੁਸੀਂ।
ਕਿੰਨੇ ਕੁ ਲੋਕਾਂ ਨੂੰ ਇੱਥੇ ਆ ਕੇ ਆਰਾਮ ਆਉਂਦਾ ਜੀ?
ਬਹੁਤ ਜਾਣਿਆਂ ਨੂੰ ਆਉਂਦਾ ਜੀ, ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ, ਬਹੁਤ ਜ਼ਿਆਦਾ ਦੂਰੋਂ।
ਕਿਹੜੀ ਕਿਹੜੀ ਬਿਮਾਰੀ ਤੋਂ ਆਰਾਮ ਆਉਂਦਾ ਇੱਥੇ ਆ ਕੇ?
ਜਿਵੇਂ ਬਾਬਾ ਜੀ ਬਚਨ ਕਰਦੇ ਨੇ, ਉਹ ਬਚਨਾਂ ਤੇ ਪੂਰੇ ਉਤਰਨ, ਸਾਰਾ ਕੁਝ ਠੀਕ ਹੁੰਦਾ।
ਕੋਈ ਨਿਰਾਸ਼ਾ ਨਹੀਂ ਹੋ ਕੇ ਜਾਂਦਾ ਇੱਥੋਂ। ਚੱਕਰ ਕੁਛ ਨਹੀਂ, ਬਾਬਿਆਂ ਵਾਲਾ ਚੱਕਰ ਨਹੀਂ ਹੈਗਾ ਤੇ ਇੱਥੇ ਮਹਾਰਾਜ ਨੇ, ਪੁਰਸ਼ ਨੇ, ਮਹਾਰਾਜ ਪੁਰਸ਼ ਨੇ, ਬਾਬੇ ਨਹੀਂ ਗੇ।
ਸਹੀ ਗੱਲ।
ਬਾਬੇ ਤਾਂ ਬਹੁਤ ਤੁਹਾਨੂੰ ਪਤਾ ਠੱਗਬਾਜ਼ੀਆਂ ਨੇ ਅੱਜ ਕੱਲ, ਇੱਥੇ ਮਹਾਪੁਰਸ਼ ਨੇ ਬੈਠਦੇ।
ਸਹੀ ਗੱਲ।
ਬੜੇ ਬਾਬਾ ਜੀ ਦੇ ਜਿਹੜੇ ਨਹੁੰ ਸੀਗੇ ਉਹ ਏਡੇ ਏਡੇ ਸੀਗੇ, ਜਦੋਂ ਬਾਂਹ ਖੜੀ ਕਰਦੇ ਸੀ ਕੂਹਣੀ ਦੇ ਨਾਲ ਲੱਗਦੇ ਸੀ।
ਕਿ ਇੱਕ ਬਾਂਹ ਉੱਪਰ ਨੂੰ ਖੜੀ ਰੱਖਦੇ ਆ ਜੀ।
ਹਾਂਜੀ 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 ਹਾਂਜੀ।
ਫੁੱਲ ਵੀਡੀਓ ਦਾ ਲਿੰਕ ਥੱਲੇ ਦਿੱਤਾ ਆ, ਕਲਿੱਕ ਕਰੋਗੇ YouTube ਉੱਤੇ ਫੁੱਲ ਵੀਡੀਓ ਨਿਕਲ ਜੇਗੀ।